ਪਹਿਲਾਂ ਅਕਾਲੀਆਂ ਨੇ ਲੁੱਟਿਆ, ਫਿਰ ਕਾਂਗਰਸੀਆਂ ਨੇ ਲੁੱਟਿਆ, ਹੁਣ ਇਹ ਲੁੱਟਣ ਤੇ ਲੱਗੇ ਹੋਏ ਆ ਕਿ ਪੰਜਾਬ ਦੇ ਮੁੱਦੇ ਆ ਜਿਹੜੇ ਉਹ ਨਹੀਂ ਵਿਧਾਨ ਸਭਾ ਦੇ ਵਿੱਚ ਬੋਲਣ ਦੇਣੇ ਚਾਹੁੰਦੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਜੇ ਗੱਲ ਕਰਨਗੇ ਤਾਂ ਉਹ ਕਹਿੰਦਾ ਮੈਂ ਫਾਈਲਾਂ ਖੋਲ੍ਹ ਦੂੰ। ਸਾਡੇ ਸੰਧਵਾਂ ਸਾਹਿਬ ਉਹਨਾਂ ਨੂੰ ਫੜਾਉਂਦੇ ਨੇ ਮੁੱਖ ਮੰਤਰੀ ਸਾਹਿਬ ਵੀ ਆ ਲੈ ਲਓ, ਜਿੰਦਾ ਲਾਓ, ਇਹਨਾਂ ਦੀ ਜ਼ੁਬਾਨ ਤੇ ਜਿੰਦਾ ਲਾ ਦਿਓ। ਮੈਂ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਇਹ ਕਿਸੇ ਟਾਈਮ ਤੇ ਪੰਜਾਬ ਦੇ ਵਿੱਚ ਉਹ ਲੋਕ ਜਿਹੜੇ ਲੋਕ ਕੰਨਾਂ ਦੇ ਵਿੱਚ ਛਿੱਕੇ ਢਾਲ ਕੇ ਪਾਉਂਦੇ ਸੀ, ਤੁਸੀਂ ਜ਼ੁਬਾਨ ਤੇ ਤਾਲਾ ਲਾਉਣਾ ਸ਼ੁਰੂ ਕਰਤਾ। ਉੱਤੇ ਜਿੰਦਾ ਕਿੱਥੇ ਗਿਆ ਸੀ ਜਿੱਦੇ ਉੱਥੇ ਕਿਸਾਨਾਂ ਦੇ ਉੱਤੇ ਹਰਿਆਣੇ ਦੇ ਵਿੱਚ, ਹਰਿਆਣੇ ਦੇ ਬਾਰਡਰ ਤੇ ਗੋਲੀਆਂ ਚੱਲ ਰਹੀਆਂ ਸੀ। ਬਹੁਤ ਹੀ ਸਤਿਕਾਰਯੋਗ ਪੰਜਾਬੀ ਭਰਾਵੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪਰਮਜੀਤ ਸਿੰਘ ਸੇਖੋਂ, ਪ੍ਰਧਾਨ ਪੰਜਾਬੀ ਕਿਰਤੀ ਮਜ਼ਦੂਰ ਯੂਨੀਅਨ। ਮੈਂ ਦੋ ਚਾਰ ਬੇਨਤੀਆਂ ਪੰਜਾਬ ਦੇ ਮੁੱਦਿਆਂ ਤੇ ਤੇ ਪੰਜਾਬ ਦੀ ਵਿਧਾਨ ਸਭਾ ਦੇ ਬਾਰੇ ਕਰਨੀ ਹੈ। ਉਹ ਪੰਜਾਬ ਦੀ ਵਿਧਾਨ ਸਭਾ ਜਿਹੜੀ ਪਵਿੱਤਰ ਵਿਧਾਨ ਸਭਾ ਹੈ, ਜਿਹਦੇ ਵਿੱਚ ਪੰਜਾਬ ਦੇ ਹਲਕਿਆਂ ਦੇ ਕੱਲੇ ਕੱਲੇ ਪਿੰਡ ਦੀ ਉਸ ਵਿਧਾਨ ਸਭਾ ਦੇ ਵਿੱਚ ਤਕਦੀਰ ਘੜੀ ਜਾਂਦੀ ਹੈ। ਲੇਕਿਨ ਪਹਿਲਾਂ ਅਕਾਲੀ ਦਲ ਦੀ ਸਰਕਾਰ ਦੇ ਮੌਕੇ ਉੱਥੇ ਕਾਂਗਰਸੀਆਂ ਦੀਆਂ ਪੱਗਾਂ ਲਾਹੀਆਂ ਗਈਆਂ ਸੀ, ਫਿਰ ਕਾਂਗਰਸ ਦੀ ਸਰਕਾਰ ਮੌਕੇ ਉਦੋਂ ਵੀ ਬੜਾ ਵਿਧਾਨ ਸਭਾ ਦੇ ਵਿੱਚ ਰੌਲਾ ਰੱਪਾ। ਤੇ ਯਾਰ ਹੁਣ ਤਾਂ ਅੱਤ ਹੋ ਗਈ ਕਿ ਦੇਖ ਰਹੇ ਸੀ ਵਿਧਾਨ ਸਭਾ ਚੱਲ ਰਹੀ ਸੀ, ਵਿਧਾਨ ਸਭਾ ਦੇ ਵਿੱਚ ਜਿਵੇਂ ਆਮ ਪਿੰਡਾਂ ਦੀਆਂ ਬੀਬੀਆਂ ਬੁੜੀਆਂ ਜਿਹੜੀਆਂ ਉਹ ਮਿਹਣੋ ਮਿਹਣੀ ਹੁੰਦੀਆਂ ਕਿਸੇ ਗੱਲਾਂ ਨੂੰ ਲੈ ਕੇ, ਉਸੇ ਤਰ੍ਹਾਂ ਸੇਮ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਵਿਰੋਧੀ ਧਿਰ ਯਾਰ ਇੰਨੇ ਕੁ ਜ਼ਿਆਦੇ ਤੱਤੇ ਹੋਏ ਵੇ ਸੀ, ਜਿਵੇਂ ਬੁੜੀਆਂ ਮਿਹਣੇ ਮਾਰਦੀਆਂ ਐ ਮਿਹਣੋ ਮਿਹਣੀ ਹੋਏ ਵੇ ਸੀਗੇ। ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਜਿੱਥੇ ਪੰਜਾਬ ਦੇ ਲੋਕਾਂ ਦੇ ਮੁੱਦੇ, ਕੀ ਪੰਜਾਬ ਦੇ ਉਹ ਜਿਹੜੇ ਮਿਹਣੋ ਮਿਹਣੀ ਹੋ ਕੇ ਗੱਲ ਕਰਨੀ ਯਾਰ ਉਹ ਪੰਜਾਬ ਦੇ ਮੁੱਦੇ ਸੀ? ਪੰਜਾਬ ਦੇ ਮੁੱਦੇ ਤੇ ਕਿਹੜੀ ਬਹਿਸ ਕੀਤੀ ਗਈ? ਕੀ ਕੋਈ ਐਜੂਕੇਸ਼ਨ ਤੇ ਕੀਤੀ ਗਈ? ਕੀ ਕੋਈ ਹੈਲਥ ਤੇ ਕੀਤੀ ਗਈ? ਕੀ ਪੰਜਾਬ ਦੇ ਬੇਰੁਜ਼ਗਾਰੀ ਤੇ ਕੀਤੀ ਗਈ? ਕੀ ਪੰਜਾਬ ਦੇ ਨੌਜਵਾਨ ਚਿੱਟੇ ਤੇ? ਮੇਰੇ ਸਤਿਕਾਰਯੋਗ ਵੀਰੋ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਅਕਾਲੀ ਕਾਂਗਰਸੀ ਤੇ ਸਾਰੇ ਆ ਜਿਹੜੇ ਝਾੜੂ ਵਾਲਿਆਂ ਦੀ ਪਾਰਟੀ ਨੇ ਨਾਅਰਾ ਦਿੱਤਾ ਸੀ ਕਿ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕਰ ਦਿਆਂਗੇ, ਕੀ ਉਹਦੇ ਤੇ ਵਿਧਾਨ ਸਭਾ ਦੇ ਵਿੱਚ ਕੋਈ ਗੱਲ ਹੋਈ?
ਕੋਈ ਵਿਧਾਨ ਸਭਾ ਦੇ ਵਿੱਚ ਚੰਗੀ ਗੱਲ ਨਹੀਂ ਹੋਈ। ਸਿਰਫ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਐ ਬਾਹਾਂ ਚੜਾ ਰਹੇ ਸੀ ਤੇ ਵਿਰੋਧੀ ਧਿਰ ਐ ਮਿਹਣੋ ਮਿਹਣੀ ਹੋ ਰਹੇ ਸੀ। ਸਤਿਕਾਰਯੋਗ ਵੀਰੋ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹਾਸੋਹੀਣੀ ਗੱਲ ਕਰ ਰਹੇ ਸੀ ਕਿ ਕਾਂਗਰਸੀਆਂ ਨੂੰ ਕਹਿ ਰਹੇ ਸੀ ਕਿ ਮੈਂ ਤੁਹਾਡੀਆਂ ਫਾਈਲਾਂ ਖੋਲ ਦੂੰ। ਇਹਦਾ ਮਤਲਬ ਹੈ ਕਿ ਜਿਹੜੀ ਗੱਲ ਆਮ ਚੱਲਦੀ ਹੈ ਕਿ ਜਿਹੜਾ ਪੱਚੀ ਪਝੱਤਰ ਵਾਲਾ ਮੈਚ ਹੈ, ਉਹ ਸੱਚਮੁੱਚ ਸਹੀ ਹੈ। ਕਿਉਂ? ਕਿਉਂਕਿ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਇਹਨਾਂ ਨੇ ਸੱਚ ਕਰ ਦਿੱਤਾ। ਲੋਕਾਂ ਨੂੰ ਹੁਣ ਪਤਾ ਲੱਗ ਗਿਆ ਕਿ ਜਿਹੜੀ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਸਾਹਿਬ ਖੜ ਕੇ ਕਹਿ ਰਹੇ ਸੀ, ਮੈਂ ਜੇ ਤੁਸੀਂ ਬੋਲੇ ਤੁਹਾਡੀਆਂ ਜਿਹੜੀਆਂ ਫਾਈਲਾਂ ਖੋਲ ਦੂੰ। ਇਹਦਾ ਮਤਲਬ ਕਿ ਪੰਜਾਬ ਦੇ ਮੁੱਦੇ ਆ ਜਿਹੜੇ ਉਹ ਨਹੀਂ ਵਿਧਾਨ ਸਭਾ ਦੇ ਵਿੱਚ ਬੋਲਣ ਦੇਣੇ ਚਾਹੁੰਦੇ। ਉਹ ਨਹੀਂ ਚਾਹੁੰਦੇ ਕਿ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਜੇ ਗੱਲ ਕਰਨਗੇ ਤੇ ਉਹ ਕਹਿੰਦਾ ਮੈਂ ਫਾਈਲਾਂ ਖੋਲ ਦੂੰ। ਇਹਦਾ ਮਤਲਬ ਹੈ ਕਿ ਪਹਿਲਾਂ ਕਾਂਗਰਸੀਆਂ ਨੇ ਲੁੱਟਿਆ, ਪਹਿਲਾਂ ਅਕਾਲੀਆਂ ਨੇ ਲੁੱਟਿਆ, ਫਿਰ ਕਾਂਗਰਸੀਆਂ ਨੇ ਲੁੱਟਿਆ, ਹੁਣ ਇਹ ਲੁੱਟਣ ਤੇ ਲੱਗੇ ਹੋਏ ਆ। ਇਹਦਾ ਮਤਲਬ ਹੈ ਕਿ ਪੰਜਾਬ ਦੇ ਲੋਕਾਂ ਦਾ ਕੋਈ ਵੀ ਮੁੱਦਾ ਜਿਹੜਾ ਉੱਥੇ ਨਹੀਂ ਛਾਇਆ। ਕੀ ਪੰਜਾਬ ਦੀ ਕਿਸਾਨੀ ਦਾ ਮੁੱਦਾ ਚੱਲਿਆ? ਕੀ ਮੇਰੇ ਸਤਿਕਾਰਯੋਗ ਵੀਰੋ, ਉੱਥੇ ਜਿੰਦਾ ਲੈ ਕੇ ਗਏ ਮੁੱਖ ਮੰਤਰੀ ਸਾਹਿਬ। ਪੰਜਾਬ ਦੇ ਵਿਧਾਨ ਸਭਾ ਦੇ ਉਹ ਜਿਹੜੇ ਸਭਾਪਤੀ ਬੈਠੇ ਨੇ, ਮਾਨਯੋਗ ਸਾਡੇ ਸਤਿਕਾਰਯੋਗ ਸਾਡੇ ਸੰਧਵਾਂ ਸਾਹਿਬ, ਉਹਨਾਂ ਨੂੰ ਫੜਾਉਂਦੇ ਨੇ ਮੁੱਖ ਮੰਤਰੀ ਸਾਹਿਬ ਵੀ ਆ ਲੈ ਲਓ, ਜਿੰਦਾ ਲਾਓ, ਇਹਨਾਂ ਦੀ ਜ਼ੁਬਾਨ ਤੇ ਜਿੰਦਾ ਲਾ ਦਿਓ। ਮੈਂ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਇਹ ਕਿਸੇ ਟਾਈਮ ਤੇ ਪੰਜਾਬ ਦੇ ਵਿੱਚ ਉਹ ਲੋਕ ਜਿਹੜੇ ਲੋਕ ਕੰਨਾਂ ਦੇ ਵਿੱਚ ਛਿੱਕੇ ਢਾਲ ਕੇ ਪਾਉਂਦੇ ਸੀ, ਤੁਸੀਂ ਜ਼ੁਬਾਨ ਤੇ ਤਾਲਾ ਲਾਉਣਾ ਸ਼ੁਰੂ ਕਰਤਾ। ਇਹਦਾ ਮਤਲਬ ਹੈ ਕਿ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਮੁੱਦੇ ਆ ਜਿਹੜੇ ਉਹ ਨਾ ਬੋਲੇ ਜਾਣ, ਇਹਨਾਂ ਦੇ ਜ਼ੁਬਾਨ ਤੇ ਜਿੰਦਾ ਲਾ ਦਿਓ ਤੇ ਨਾਲ ਹੀ ਤੁਸੀਂ ਜਿੰਦਾ ਕਿਹਾ ਲਾ ਦਿਓ। ਮੈਂ ਕਹਿਣਾ ਚਾਹੁੰਦਾ, ਤੁਹਾਡਾ ਉੱਤੇ ਜਿੰਦਾ ਕਿੱਥੇ ਗਿਆ ਸੀ ਜਿੱਦੇ ਉੱਥੇ ਕਿਸਾਨਾਂ ਦੇ ਉੱਤੇ ਹਰਿਆਣੇ ਦੇ ਵਿੱਚ, ਹਰਿਆਣੇ ਦੇ ਬਾਰਡਰ ਤੇ ਗੋਲੀਆਂ ਚੱਲ ਰਹੀਆਂ ਸੀ, ਉੱਥੇ ਕਿਸਾਨਾਂ ਦੇ ਉੱਪਰ ਗੋਲੀਆਂ ਚਲਾ ਕੇ ਸਾਡੇ ਨੌਜਵਾਨਾਂ ਨੂੰ, ਕਿਸਾਨ ਭਰਾਵਾਂ ਨੂੰ ਸ਼ਹੀਦ ਕੀਤਾ ਸੀ। ਉੱਥੇ ਤੁਹਾਡਾ ਜਿੰਦਾ ਕਿੱਧਰ ਗਿਆ? ਉੱਥੇ ਤਾਂ ਤੁਹਾਡੀ ਹਰਿਆਣਾ ਦੀ ਪੁਲਿਸ ਦੇ ਮੂਹਰੇ ਤੁਸੀਂ ਜਮਾਂ ਲਿਪ ਗਏ, ਤੁਸੀਂ ਜਮਾਂ ਮੂਧੇ ਪੈ ਗਏ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਤੇਰੇ ਨਾਲੋਂ ਸੌ ਗੁਣੇ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਵਧੀਆ ਰਿਹਾ, ਕਿਉਂਕਿ ਉਹਨੇ ਪ੍ਰਧਾਨ ਮੰਤਰੀ ਨੂੰ ਚੈਲੰਜ ਕਰਤਾ ਸੀ। ਯਾਰ ਤੂੰ ਤਾਂ ਮੂਹਰਲੇ ਪਾਸੇ ਹਰਿਆਣੇ ਦਾ ਉਹ ਖੱਟੜ ਆ ਮੁੱਖ ਮੰਤਰੀ, ਤੂੰ ਉਹਦੇ ਮੂਹਰਲੇ ਪਾਸੇ ਜਾ ਕੇ ਲੰਮਾ ਪੈ ਗਿਆ, ਤੂੰ ਉਹਦੇ ਤੇ ਕੋਈ ਕਾਰਵਾਈ ਨਹੀਂ। ਉਧਰੋਂ ਗੋਲੀਆਂ ਆ ਰਹੀਆਂ ਸੀ ਪੰਜਾਬ ਦੀ ਹੱਦ 'ਚ, ਪੰਜਾਬ ਦੇ ਜਿਹੜੇ ਆ ਕੇ ਮੇਰੇ ਸਤਿਕਾਰਯੋਗ ਵੀਰੋ, ਪੰਜਾਬ ਦੇ ਇਲਾਕੇ ਦੇ ਵਿੱਚ ਆ ਕੇ, ਪੰਜਾਬ ਦੀ ਧਰਤੀ ਤੇ ਆ ਕੇ ਉਹਨਾਂ ਨੇ ਗੋਲੀਆਂ ਚਲਾਈਆਂ, ਉੱਥੇ ਤਾਂ ਜਿੰਦਾ ਮੁੱਖ ਮੰਤਰੀ ਸਾਹਿਬ ਦਾ ਨਹੀਂ ਚੱਲਿਆ। ਤੇ ਕਾਂਗਰਸੀਆਂ ਨੇ ਵੀ, ਵਿਰੋਧੀ ਧਿਰ ਨੇ ਵੀ ਪੂਰੀ ਭੂਮਿਕਾ ਨਹੀਂ ਨਿਭਾਈ ਵਿਧਾਨ ਸਭਾ ਦੇ ਅੰਦਰ। ਕੋਈ ਕਿਸਾਨਾਂ ਦੇ ਪੂਰੇ ਪੱਖ ਦੇ ਵਿੱਚ ਇਹਨਾਂ ਨੂੰ ਤਿਆਰੀ ਕਰਕੇ ਜਾਣਾ ਚਾਹੀਦਾ ਸੀ, ਇਹਨਾਂ ਨੇ ਉੱਥੇ ਕੋਈ ਤਿਆਰੀ ਨਾਲ ਬੋਲੇ ਨਹੀਂ।
ਇਸ ਕਰਕੇ ਕੱਲੇ ਮਿਹਣੋ ਮਿਹਣੀ ਹੋਣਾ ਇਹਨਾਂ ਦਾ ਕੰਮ ਰਹਿ ਗਿਆ। ਐਮ ਐਲ ਏ ਨੂੰ ਬੁਲਾ ਕੇ ਭੇਜਦੇ ਆ ਕਿ ਸਾਡੀ ਗੱਲ ਕਰਨਗੇ। ਇਹ ਜੇ ਖਾਸ ਕਰਕੇ ਝਾੜੂ ਵਾਲਿਆਂ ਦੀ ਗੱਲ ਕਰ ਲਈਏ, ਝਾੜੂ ਵਾਲਿਆਂ ਨੂੰ ਜੇ ਕੋਈ ਸਵਾਲ ਪੁੱਛ ਲਿਆ ਹੋਵੇ, ਚਾਹੇ ਕੋਈ ਇਹਨਾਂ ਦਾ ਇੱਥੇ ਐਮ ਐਲ ਏ ਨੂੰ ਕੋਈ ਸਵਾਲ ਪੁੱਛ ਲੇ, ਇਹ ਬਾਹਾਂ ਐਂ ਚੜਾਉਣ ਲੱਗ ਜਾਂਦੇ ਆ ਵੀ ਅੱਜ ਤੁਹਾਡੇ ਨਾਲ ਲੜਨਾ। ਬਾਹਾਂ ਚੜਾਉਂਦੇ ਤੁਸੀਂ ਦੇਖਿਆ ਹੋਊ, ਮੁੱਖ ਮੰਤਰੀ ਸਾਹਿਬ ਇੱਕ ਮਿੰਟ ਦੇ ਵਿੱਚ ਇੰਨੇ ਤੱਤੇ ਹੋ ਜਾਂਦੇ ਆ, ਜਿਵੇਂ ਆਮ ਪਿੰਡਾਂ ਦੇ ਵਿੱਚ ਕਿਸੇ ਨੂੰ ਗਾਲ ਕੱਢ ਕੇ ਕੋਈ ਚੱਕਦਾ ਡੰਡਾ, ਉਵੇਂ ਡੰਡਾ ਨਹੀਂ, ਇਹ ਦਬਾ ਦਬ ਐਂ ਬਾਹਾਂ ਚੜਾਉਣ ਲੱਗ ਜਾਂਦੇ ਜਿਵੇਂ ਲੜਨਾ ਹੁੰਦਾ। ਇਹਨਾਂ ਦੇ ਬਹੁਤ ਸਾਰੇ ਐਮ ਐਲ ਏ ਤੁਸੀਂ ਦੇਖਿਆ ਹੋਊਗਾ, ਭਦੌੜ ਦੇ ਐਮ ਐਲ ਏ ਸਰਦਾਰ ਲਾਭ ਸਿੰਘ ਜੀ, ਜਿੱਦੇ ਕਲਕੱਤੇ ਦਾ ਜਿਹੜਾ ਮੁੰਡਾ ਜਿਹੜਾ ਸੁਖਵਿੰਦਰ ਕਲਕੱਤਾ ਸਹਿਣੇ ਦਾ, ਉਹਦੇ ਨਾਲ ਜਦ ਬਹਿਸ ਕਰ ਰਿਹਾ ਸੀ ਐਮ ਐਲ ਏ, ਐਂ ਬਾਹਾਂ ਚੜਾ ਰਿਹਾ ਸੀ। ਯਾਰ ਉਹ ਕਿਉਂ ਤੁਹਾਨੂੰ ਲੋਕਾਂ ਨੂੰ ਐਮ ਐਲ ਏ ਬਣਾ ਕੇ ਭੇਜਿਆ? ਇੱਕ ਸਾਡਾ ਸਤਿਕਾਰਯੋਗ ਵੀਰ ਪੱਤਰਕਾਰ ਭਾਈਚਾਰਾ ਐਮ ਐਲ ਏ ਸਾਹਿਬਾਂ ਨੂੰ ਕੋਈ ਸਵਾਲ ਕਰਦਾ ਤੇ ਐਮ ਐਲ ਏ ਸਾਹਿਬ ਕੀ ਕਹਿੰਦੇ ਆ? ਆ ਜਾ ਮੈਂ ਤੈਨੂੰ ਬਾਹਰ ਦੇਖਦਾ, ਮੈਂ ਤੈਨੂੰ ਥੱਪੜ ਮਾਰ ਦੂੰ, ਮੈਂ ਤੈਨੂੰ ਐਂ ਕਰ ਦੂੰ। ਉਹ ਐਮ ਐਲ ਏ ਸਾਹਿਬ, ਤੁਸੀਂ ਪੰਚਾਇਤ ਮੈਂਬਰ ਬਣਨ ਦੇ ਲਾਇਕ ਨਹੀਂ ਸੀ, ਜਿਹੜਾ ਤੁਹਾਨੂੰ ਲੋਕਾਂ ਨੇ ਹਵਾ ਦੇ ਵਿੱਚ ਐਮ ਐਲ ਏ ਬਣਾ ਕੇ ਰੱਖਤਾ। ਤੇ ਤੁਸੀਂ ਲੋਕਾਂ ਨੂੰ ਕੀ ਕਹਿੰਦੇ ਆ? ਤੁਸੀਂ ਕਹਿੰਦੇ ਆ ਕਿ ਅਸੀਂ ਤੁਹਾਡੇ ਤੇ ਪਰਚੇ ਦੇ ਦਿਆਂਗੇ, ਅਸੀਂ ਤੁਹਾਡੇ ਥੱਪੜ ਮਾਰ ਦਿਆਂਗੇ। ਉਹ ਮੁੰਡੇ ਨੂੰ, ਪੱਤਰਕਾਰ ਨੂੰ, ਲਾਦੂਕਾ ਸਾਹਿਬ ਜਿਹੜੇ ਪੱਤਰਕਾਰ ਹੈ, ਉਹਨੂੰ ਕਿਸ ਤਰ੍ਹਾਂ ਦੇ ਸਵਾਲ ਕਰੇ ਇਹਨਾਂ ਦੇ ਐਮ ਐਲ ਏ ਨੇ, ਕਿਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਨਾਲ ਬੋਲੇ ਆ ਇਹ। ਇਹਨਾਂ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਆਉਣ ਵਾਲੀ ਆ ਜਿਹੜਾ ਚੌਵੀ ਦਾ ਇਲੈਕਸ਼ਨ ਹੈ ਕਿ ਨਾ, ਆ ਜਿਹੜਾ ਹੁਣ ਆ ਰਿਹਾ ਇਲੈਕਸ਼ਨ ਜਿਹੜਾ ਲੋਕ ਸਭਾ ਦਾ, ਉਹਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਪੱਤਰਕਾਰਾਂ ਦੀ ਪਾਵਰ, ਲੋਕਾਂ ਦੀ ਪਾਵਰ। ਤੇ ਲੋਕਾਂ ਜਿਹੜੇ ਤੁਸੀਂ ਕਹਿੰਦੇ ਕਿ ਨਾ ਵੀ ਤੁਹਾਡੇ, ਤੁਸੀਂ ਇੱਥੇ ਕਹਿੰਦੇ ਸੀ ਲੋਕ ਲਾਵਾਂਗੇ, ਤੁਸੀਂ ਜਿੰਦੇ ਲਾ ਰਹੇ ਵਿਧਾਨ ਸਭਾ 'ਚ, ਤੁਹਾਡੀ ਜ਼ਮਾਨਤਾਂ ਨਾ ਜ਼ਬਤ ਕਰਾਈਆਂ ਤੇ ਤੁਹਾਡੇ ਜਿਹੜੇ ਐਮਪੀ ਖੜੇ ਹੋਣਗੇ ਉਹਨਾਂ ਨੂੰ ਜ਼ਮਾਨਤਾਂ ਨਾ ਜ਼ਬਤ ਹੋਈਆਂ, ਫੇਰ ਕਿਹੋ ਤੁਹਾਡੇ ਜ਼ਮਾਨਤਾਂ ਜਿਹੜੇ ਤੁਹਾਡੇ ਜਿੰਦੇ ਆ ਕਿ ਨਾ ਲੋਕ ਲਈ ਬੈਠੇ ਆ, ਤੁਹਾਡੇ ਅਕਾਲੀਆਂ ਦੇ ਕਾਂਗਰਸੀਆਂ ਦੇ। ਜਿਹੜੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦੇ ਅਸੀਂ ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਕਿੱਥੇ ਹੈ ਜਿਹੜਾ ਬੇਰੁਜ਼ਗਾਰੀ ਭੱਤਾ? ਤੁਸੀਂ ਕਹਿੰਦੇ ਸੀ ਭੱਤਾ ਦੇਵਾਂਗੇ ਬੇਰੁਜ਼ਗਾਰੀ, ਨੌਕਰੀਆਂ ਕਿੱਥੇ ਆ? ਤੁਸੀਂ ਕਹਿੰਦੇ ਸੀ ਅਸੀਂ ਇੰਨੀ ਨੌਕਰੀ ਪੈਦਾ ਕਰ ਦਿਆਂਗੇ। ਤੁਸੀਂ ਕਹਿੰਦੇ ਸੀ ਕਿ ਅਸੀਂ ਪੰਜਾਬ ਦੇ ਵਿੱਚ ਰੇਤਾ ਪੰਜ ਰੁਪਏ ਦੇਵਾਂਗੇ, ਤੇ ਅੱਜ ਇੱਕ ਟਰਾਲੀ ਪੈਂਹਠ ਪੈਂਹਠ ਸੌ ਰੁਪਏ ਨੂੰ ਵਿਕ ਰਹੀ ਹੈ। ਮੁੱਖ ਮੰਤਰੀ ਸਾਹਿਬ, ਤੁਹਾਡੇ ਐਮ ਐਲ ਏ ਆ ਜਿਹੜੇ, ਤੁਹਾਡੇ ਲੀਡਰ ਆ ਜਿਹੜੇ, ਪਹਿਲਾਂ ਕਾਂਗਰਸੀ ਖੱਡਾਂ ਤੇ ਬੈਠੇ ਸੀ ਸੱਪ ਬਣ ਕੇ, ਹੁਣ ਤੁਹਾਡੇ ਜਿਹੜੇ ਐਮ ਐਲ ਏ ਆ ਉਹ ਸੱਪ ਬਣ ਕੇ ਬੈਠੇ ਆ। ਤੁਸੀਂ ਦੇਖਿਆ ਥੋੜ੍ਹੇ ਜਿਹੇ ਦਿਨ ਪਹਿਲਾਂ ਇੱਕ ਇਹਨਾਂ ਦਾ ਐਮ ਐਲ ਏ, ਉਹਦਾ ਰਿਸ਼ਤੇਦਾਰ ਖੱਡ ਤੇ ਆ, ਤੇ ਉੱਥੋਂ ਦਾ ਐਸ ਐਸ ਪੀ ਉਸ ਬੰਦੇ ਦੇ ਖਿਲਾਫ ਕਾਰਵਾਈ ਕਰ ਦਿੰਦਾ ਜਿਹੜਾ ਖੱਡ ਤੇ ਬੈਠਾ ਹੁੰਦਾ, ਤੇ ਇਹਨਾਂ ਦਾ ਐਮ ਐਲ ਏ ਇਹ ਕਹਿੰਦਾ ਕਿ ਐਸ ਐਸ ਪੀ ਨੂੰ ਮੈਂ ਤੇਰੀ ਵਰਦੀ ਲਾਹ ਦੂੰ, ਮੈਂ ਤੈਨੂੰ ਐਂ ਦੇਖ ਲੂੰ, ਤੂੰ ਵਰਦੀ ਲਾਹ ਕੇ ਆ। ਉਹ ਆਹ ਤਾਂ ਇਹਨਾਂ ਦੇ ਐਮ ਐਲ ਏ ਦਾ ਹਾਲ ਹੈ ਯਾਰ। ਇਹ ਵਿਧਾਨ ਸਭਾ ਦੇ ਵਿੱਚ ਕੀ ਅਸੈਂਬਲੀ ਕੁਐਸਚਨ ਕੀਤਾ ਕਾਂਗਰਸੀਆਂ ਨੇ? ਨਹੀਂ ਕੀਤਾ, ਕਿਉਂਕਿ ਕਰਨਾ ਚਾਹੀਦਾ ਸੀ ਰੇਤੇ ਦੇ ਮੁੱਦੇ ਤੇ। ਕਿੱਥੇ ਗਿਆ ਰੇਤੇ ਦਾ ਮੁੱਦਾ? ਵਿਧਾਨ ਸਭਾ ਦੇ ਵਿੱਚ ਬੋਲਿਆ ਨਹੀਂ। ਇਸ ਕਰਕੇ ਮੇਰੇ ਸਤਿਕਾਰਯੋਗ ਵੀਰੋ, ਬਹੁਤ ਸਾਰੇ ਮੁੱਦੇ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਕਾਂਗਰਸੀਆਂ ਨੂੰ, ਆਪੋਜੀਸ਼ਨ ਪਾਰਟੀ, ਚਾਹੇ ਉਹਦੇ 'ਚ ਜਿਹੜਾ ਹੈਗਾ ਕਾਂਗਰਸ ਹੈ, ਚਾਹੇ ਉਹਦੇ 'ਚ ਇੱਕ ਅਕਾਲੀ ਦਲ ਦਾ, ਚਾਹੇ ਉਹਦੇ ਵਿੱਚ ਦੂਸਰਾ ਜਿਹੜਾ ਹੈਗਾ ਹੈਗਾ ਬਹੁਜਨ ਸਮਾਜ ਪਾਰਟੀ ਦਾ, ਉਹ ਆਪਣੀ ਭੂਮਿਕਾ ਵਿਚਾਰਾ ਨਿਭਾ ਰਿਹਾ, ਕੱਲਾ ਵੀ ਕੱਲਾ ਵੀ ਨਿਭਾ ਰਿਹਾ। ਤੇ ਇਹ ਜੇ ਇਹਨਾਂ ਨੂੰ ਸਵਾਲ ਕਰਤਾ ਮੁੱਖ ਮੰਤਰੀ ਸਾਹਿਬ ਨੂੰ, ਇੱਕ ਦਲਿਤ ਭਾਈਚਾਰੇ ਦੇ ਐਮਐਲਏ ਨੇ, ਇੱਕ ਸ਼ਡਿਊਲ ਕਾਸਟ ਐਮਐਲਏ ਨੇ, ਉਸ ਐਮਐਲਏ ਨੂੰ ਕਹਿੰਦਾ ਇਹਨੂੰ ਦੇਖੋ ਦੌਰਾ ਪੈ ਗਿਆ, ਉਹਨੂੰ ਜੁੱਤੀ ਸੰਘਾਓ। ਲੇਕਿਨ ਉਸ ਐਮਐਲਏ ਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ, ਉਹ ਐਮਐਲਏ ਬਾਹਰ ਹਿੱਕ ਥਾਪੜ ਕੇ ਦੂਜੇ ਦਿਨ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਿਹਾ ਕਿ ਮੈਂ ਕਾਂਸ਼ੀ ਰਾਮ ਦਾ ਚੇਲਾ ਹਾਂ। ਤੇ ਮੇਰੀ ਬੇਨਤੀ ਹੈ, ਜੇ ਤੂੰ ਕਾਂਸ਼ੀ ਰਾਮ ਦਾ ਚੇਲਾ ਹੈ, ਫਿਰ ਕਾਂਸ਼ੀ ਰਾਮ ਦੇ ਲਹਿਰ ਦੇ ਵਿੱਚ ਆ ਆ ਉਹਨਾਂ ਦੇ ਉਸੇ ਸਵਾਲਾਂ ਦੇ ਵਿੱਚ ਜਾਂ ਪਿੰਡਾਂ ਦੀਆਂ ਸੱਥਾਂ 'ਚ ਜਾਂ ਕਰ ਦਲਿਤ ਭਾਈਚਾਰੇ ਨਾਲ ਮੀਟਿੰਗਾਂ ਤੇ ਇਹਨਾਂ ਨੂੰ ਸਬਕ ਸਿਖਾ ਫਿਰ ਆ ਕੇ ਜਿਹੜੀ ਤੂੰ ਗੱਲ ਕਹੀ ਹੈ। ਸਤਿਕਾਰਯੋਗ ਵੀਰੋ, ਪੰਜਾਬ ਦੀ ਵਿਧਾਨ ਸਭਾ ਨੂੰ ਇਹਨਾਂ ਨੇ ਮਿਹਣਿਆਂ ਦਾ ਅੱਡਾ ਬਣਾ ਲਿਆ, ਮਿਹਣਿਆਂ ਦਾ ਅੱਡਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਨਿਮਰਤਾ ਸਹਿਤ ਤੇ ਪੰਜਾਬ ਦੇ ਲੋਕਾਂ ਨੂੰ, ਇਹਨਾਂ ਨੂੰ ਸਾਰਿਆਂ ਨੂੰ, ਅਸੈਂਬਲੀ ਦੇ ਵਿੱਚ ਤਾਂ ਕੁਝ ਬੋਲ ਨਹੀਂ ਰਹੇ, ਘੱਟੋ ਘੱਟ ਪਿੰਡਾਂ ਦੀਆਂ ਸੱਥਾਂ ਵਿੱਚ ਆਇਆਂ ਨੂੰ ਸਵਾਲ ਜ਼ਰੂਰ ਕਰੀਏ, ਸਵਾਲ ਜ਼ਰੂਰ ਪੁੱਛੀਏ ਕਿ ਕੀ ਵਿਧਾਨ ਸਭਾ ਜਿਹੜੀ ਜਿਹੜਾ ਪੰਜਾਬ ਦਾ ਉਹ ਬੜਾ ਵਧੀਆ ਮੰਦਰ ਹੈ ਲੋਕ ਮੁੱਦੇ ਉਠਾਉਣ ਵਾਸਤੇ ਤੇ ਲੋਕਾਂ ਦੇ ਮੁੱਦੇ ਹੱਲ ਕਰਨ ਵਾਸਤੇ, ਪੰਜਾਬ ਵਿਧਾਨ ਸਭਾ ਜਿਹੜੀ ਹੈਗੀ ਆ ਉਹ ਇੱਕ ਪਵਿੱਤਰ ਸਦਨ ਹੈ। ਇਸ ਪਵਿੱਤਰ ਸਦਨ ਨੂੰ ਇਹਨਾਂ ਨੇ ਉਸ ਨੂੰ ਕਲੰਕਿਤ ਕੀਤਾ, ਉਹਨੂੰ ਖਰਾਬ ਕੀਤਾ, ਉਹਦਾ ਇਤਿਹਾਸ ਇਹਨਾਂ ਨੇ ਤਰੋੜਤਾ, ਇਹਨਾਂ ਨੇ ਉੱਥੋਂ ਮਿਹਣਿਆਂ ਦਾ ਅੱਡਾ ਬਣਾ ਲਿਆ। ਸਤਿਕਾਰਯੋਗ ਵੀਰੋ, ਇਹਨਾਂ ਨੇ ਬਦਮਾਸ਼ੀ ਦਾ ਅੱਡਾ ਬਣਾ ਲਿਆ ਵਿਧਾਨ ਸਭਾ ਨੂੰ ਇਹਨਾਂ ਐਮ ਐਲ ਏ ਨੇ, ਚਾਹੇ ਉਹ ਅਕਾਲੀ ਹੈ, ਕਾਂਗਰਸੀ ਹੈ, ਚਾਹੇ ਜਿਹੜੇ ਇਹ ਝਾੜੂ ਵਾਲੇ ਹੈ, ਇਹਨਾਂ ਸਾਰਿਆਂ ਨੇ ਕੱਲਾ ਮਿਹਣੋ ਮਿਹਣੀ ਕਰਦੇ ਆ। ਸੋ ਇਸ ਕਰਕੇ ਉਸ ਗੱਲ ਨੂੰ ਰੱਦ ਦੇਖਦੇ ਹੋਏ ਇਹ ਚੌਵੀ ਦੇ ਪਹਿਲਾਂ ਹੁਣ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ।